ਕੀ ਹਾਲ ਚਾਲ ਹੈ ਬਾਈ ਸਾਰੇ ਭਰਾਵਾਂ ਨੂੰ? ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਕੋਲੇ ਨਾ ਕਈ ਦਿਨਾਂ ਤੋਂ ਕਈ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਸੀਗੇ ਵੀ ਤੁਸੀਂ ਕਣਕ ਬਾਰੇ ਡਿਟੇਲ 'ਚ ਵੀਡੀਓ ਪਾਓ। ਤਾਂ ਆਪਾਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ ਵੀ ਜ਼ਿਆਦਾ ਲੰਬੀ ਵੀਡੀਓ ਜਦੋਂ ਆਪਾਂ ਬਣਾਉਣੇ ਆ ਤਾਂ ਉਹ ਇੰਸਟਾਗ੍ਰਾਮ ਤੇ ਸਿਸਟਮ ਉਹਦਾ ਸੈੱਟ ਨਹੀਂ ਬਹਿੰਦਾ, ਵੀਡੀਓ ਅਪਲੋਡ ਵੀ ਨਹੀਂ ਹੁੰਦੀ ਜ਼ਿਆਦਾ ਲੰਬੀ। ਤਾਂ ਕਰਕੇ ਆਪਾਂ YouTube account ਆਪਣਾ ਸਟਾਰਟ ਕਰਿਆ, ਉਹਦੇ ਤੇ ਆਪਾਂ ਇਹ ਦੀਆਂ ਡਿਟੇਲ ਵਾਲੀਆਂ ਜਿਹੜੀਆਂ ਵੀਡੀਓ ਆ ਸਾਰੀਆਂ YouTube ਤੇ ਪਾ ਦਿਆ ਕਰਾਂਗੇ। ਬਾਕੀ ਤਾਂ ਤੁਸੀਂ ਇੰਸਟਾਗ੍ਰਾਮ ਤੇ ਵੀਡੀਓ ਮੇਰੀਆਂ ਦੇਖਦੇ ਹੀ ਰਹਿੰਦੇ ਹੋ, ਫੇਸਬੁੱਕ ਤੇ ਵੀ ਦੇਖਦੇ ਰਹਿੰਦੇ ਹੋ। ਤਾਂ ਕਰਕੇ ਜਿਹੜੇ ਵੀ ਭਰਾ ਹੈ ਉਹ ਪਹਿਲਾਂ ਵਿਜ਼ਿਟ ਕਰਕੇ ਤੇ ਮੇਰਾ YouTube channel subscribe ਕਰ ਲਿਆ ਜੀ। ਦੂਜੀ ਗੱਲ, ਹੁਣ ਆਪਾਂ ਕਣਕ ਤੋਂ ਗੱਲ ਸਟਾਰਟ ਕਰਦੇ ਹਾਂ। ਸਾਰੇ ਭਰਾ ਪੁੱਛਦੇ ਆ ਡਿਟੇਲ 'ਚ ਵੀ ਤੁਸੀਂ ਕੀ ਕੀ ਪਾਇਆ ਕਣਕ ਦੇ ਵਿੱਚ, ਤਾਂ ਆਪਾਂ ਬਾਈ ਤੁਹਾਨੂੰ ਦੱਸ ਦਈਏ, ਆਪਣੇ ਕੋਲੇ ਲਗਭਗ ਨਰਮੇ ਦਾ ਤੇ ਮੱਕੀ ਵਾਲਾ ਹੀ ਵਾਹਣ ਹੈ ਜਿੰਨਾ ਵੀ ਹੈਗਾ। ਬਰਸਾਤੀ ਮੱਕੀ ਬੀਜੀ ਵੀ ਸੀ ਤੇ ਨਰਮਾ ਸੀਗਾ। ਚਲੋ ਪਿਛਲੀ ਫਸਲ ਤਾਂ ਜਿਵੇਂ ਵੀ ਝਾੜ ਹੈ, ਰੱਬ ਆਸਰੇ ਵੀ ਬਹੁਤ ਵਧੀਆ ਰਿਹਾ, ਆਪਾਂ ਹੀ ਕਹਿੰਦੇ ਹਾਂ। ਤੇ ਝੋਨੇ ਦਾ ਆਪਣੇ ਕੋਲੇ ਬਹੁਤ ਘੱਟ ਏਰੀਆ ਸੀਗਾ। ਆਪਣੇ ਕੋਲੇ ਜਿੰਨੀਆਂ ਵੀ ਵੈਰਾਈਟੀਆਂ ਦੀ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ ਤਿੰਨ ਸੌ ਸਤਾਈ, ਅੱਠ ਸੌ ਛੱਬੀ ਤੇ ਦੋ ਸੌ ਬਾਈ ਤੇ ਅਠਾਈ ਇਕਵੰਜਾ ਦਾ ਆਪਣੇ ਕੋਲੇ ਸਭ ਤੋਂ ਜ਼ਿਆਦਾ ਏਰੀਆ, ਜ਼ਿਆਦਾ ਬਿਜਾਈ ਆਪਣੇ ਕੋਲੇ ਅਠਾਈ ਇਕਵੰਜਾ ਦੀ ਹੈ, ਕਿਉਂਕਿ ਆਪਣੇ ਏਰੀਏ 'ਚ ਸਭ ਤੋਂ ਜ਼ਿਆਦਾ ਅਗਰ ਮੈਂ ਦੇਖਿਆ ਵੀ ਝਾੜ ਦੇਣ ਵਾਲੀ ਵੈਰਾਈਟੀ ਹੈ ਤਾਂ ਅਠਾਈ ਇਕਵੰਜਾ ਹੈ। ਇਹਦੇ 'ਤੇ ਆਪਾਂ ਨੂੰ ਇੱਕ ਹੀ ਸਮੱਸਿਆ ਵੀ ਅੱਗੇ ਜਾ ਕੇ ਆਪਾਂ ਨੂੰ ਇਹਦੇ 'ਤੇ ਇੱਕ ਦੋ ਫੰਗੀਸਾਈਡ ਹੈ ਜਿਹੜੇ ਕਰਨੇ ਪੈਂਦੇ ਆ। ਜਦੋਂ ਆਪਾਂ ਕਣਕ ਦੀ ਬਿਜਾਈ ਸਟਾਰਟ ਕੀਤੀ ਸੀ ਤਾਂ ਆਪਾਂ ਸਾਰਿਆਂ ਤੋਂ ਪਹਿਲਾ ਕੰਮ ਤਾਂ ਵੀ ਆਪਾਂ ਪਲਾਊ ਮਾਰ ਕੇ ਹੀ ਸਾਰੀ ਕਣਕ ਲਗਭਗ ਬੀਜੀ ਹੈ। ਪਹਿਲਾਂ ਬਾਣ ਪਲਾਊ ਕਰਿਆ, ਉਸ ਤੋਂ ਬਾਅਦ ਕਣਕ ਦੀ ਬਿਜਾਈ ਕਰੀ ਹੈ। ਤੇ ਬਿਜਾਈ ਵਾਲੇ ਟਾਈਮ ਆਪਾਂ ਇਹਦੇ ਥੱਲੇ ਪੱਚੀ ਕਿਲੋ ਯੂਰੀਆ ਤੇ ਵੀਹ ਤੋਂ ਬਾਈ ਕਿਲੋ ਡੀ ਏ ਪੀ ਕਣਕ ਦੇ ਨਾਲ ਬਿਜਾਈ ਕਰੀ ਸੀ। ਆਪਣਾ ਜਿਹੜਾ ਵਿੱਘਾ ਹੈ ਉਹ ਪੰਜ ਕਨਾਲਾਂ ਦਾ ਹੈ। ਫਿਰ ਆਪਾਂ ਜਦੋਂ ਪਹਿਲਾ ਪਾਣੀ ਲਾਇਆ ਤਾਂ ਉਸ ਟਾਈਮ ਇਹਦੇ ਵਿੱਚ ਇੱਕ ਗੱਟਾ ਯੂਰੀਆ ਨਾਲ ਪੰਦਰਾਂ ਤੋਂ ਅਠਾਰਾਂ ਕਿਲੋ ਡੀ ਏ ਪੀ ਤੇ ਐਨ ਪੀ ਕੇ ਕੰਸੋਰਟੀਆ ਆਈ ਪੀ ਐਲ ਦਾ ਗਰੀਫਨ ਤੇ ਤਿੰਨ ਸੌ ਗ੍ਰਾਮ ਹਿਊਮਿਕ ਐਸਿਡ, ਇੰਨਾ ਸਮਾਨ ਆਪਾਂ ਕਣਕ ਦੇ ਵਿੱਚ ਕੋਰ ਤੇ ਪਾਇਆ। ਹੁਣ ਆਪਣੇ ਜਿਵੇਂ ਲਗਭਗ ਦੂਜਾ ਪਾਣੀ ਚੱਲੀ ਜਾਂਦਾ ਤਾਂ ਦੂਜੇ ਪਾਣੀ ਤੇ ਆਪਾਂ ਸਿਕਸ ਐਲੀਮੈਂਟ ਜਿੰਕ ਜਿਹੜੀ ਆਉਂਦੀ ਹੈ ਉਹ ਪਾਈ ਹੈ ਜੀ ਤੇ ਤੀਹ ਤੋਂ ਪੈਂਤੀ ਕਿਲੋ ਯੂਰੀਆ ਪਾਈ ਹੈ। ਇੱਕ ਸਪਰੇਅ ਆਪਾਂ ਇਹਦੇ ਉੱਤੇ ਇੱਕ ਕਿਲੋ ਯੂਰੀਆ ਨਾਲ ਮੈਗਨੀਜ਼ ਤੇ ਨਾਲ ਜਿੰਕ ਦੀ ਸਪਰੇਅ ਆਪਾਂ ਇਹਦੇ ਤੇ ਕਰਤੀ। ਜੇ ਆਪਾਂ ਡੋਜ਼ ਦੀ ਗੱਲ ਕਰੀਏ ਤਾਂ ਯੂਰੀਆ ਕਿਲੋ ਸੌ ਲੀਟਰ ਪਾਣੀ 'ਚ ਪਾਈ ਸੀ ਤੇ ਨਾਲ ਮੈਗਨੀਜ਼ ਪਾਇਆ ਸੀ ਪੰਜ ਸੌ ਤੋਂ ਛੇ ਸੌ ਗ੍ਰਾਮ ਤੇ ਸੌ ਗ੍ਰਾਮ ਚਿਲੇਟਡ ਜਿੰਕ ਪਾਈ ਸੀ। ਆਹ ਸਪਰੇਅ ਆਪਾਂ ਆਪਣੀ ਕਣਕ ਤੇ ਕੀਤੀ ਹੈ। ਕਣਕ ਦੀ ਆਲ ਓਵਰ ਕੰਡੀਸ਼ਨ ਠੀਕ ਹੈ, ਬਹੁਤ ਸੋਹਣੀ ਹੈ ਹਾਲ ਘੜੀ, ਤੇ ਜਿਹੜੇ ਹਿਸਾਬ ਦਾ ਠੰਡ ਦਾ ਮੌਸਮ ਹੁਣ ਬਣ ਗਿਆ ਤਾਂ ਕਣਕ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਦੂਜੀ ਗੱਲ ਇੱਕ ਆਪਾਂ ਕਰਦੇ ਆਂ ਵੀ ਕਣਕ ਦੇ ਉੱਤੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਨਹੀਂ ਉਹ ਕਣਕ ਦੇ ਵਿੱਚ ਨਾ ਪਾਓ। ਮਤਲਬ ਆਪਦੇ ਖੇਤ 'ਚ ਤੁਸੀਂ ਜਾ ਕੇ ਪਹਿਲਾਂ ਦੇਖੋ ਵੀ ਕਿਹੜੇ ਤੱਤ ਦੀ ਕਣਕ ਨੂੰ ਜ਼ਰੂਰਤ ਹੈ। ਜੇ ਕਣਕ ਨੂੰ ਯੂਰੀਆ ਦੀ ਜ਼ਰੂਰਤ ਹੈ ਤਾਂ ਯੂਰੀਆ ਦੀ ਦਿਓ, ਜੇ ਉਹਨੂੰ ਡੀ ਏ ਪੀ ਚਾਹੀਦੀ ਨਹੀਂ ਤਾਂ ਹੋਰ ਐਕਸਟਰਾ ਡੀ ਏ ਪੀ ਨਾ ਪਾਓ, ਕਿਉਂਕਿ ਜਿਹੜੀ ਚੀਜ਼ ਦੀ ਆਪਣੇ ਖੇਤ ਦੇ ਵਿੱਚ ਜ਼ਰੂਰਤ ਹੈ ਨਹੀਂ ਅਗਰ ਆਪਾਂ ਉਹ ਪਾ ਦਿਆਂਗੇ ਤਾਂ ਉਹਦੇ ਨਾਲ ਆਪਣਾ ਝਾੜ ਨਹੀਂ ਵਧਣਾ।
ਇਹ ਥੋੜ੍ਹੀ ਜਿਹੀ ਗੌਰ ਕਰਨ ਵਾਲੀ ਗੱਲ ਹੈ। ਅੱਗੇ ਜਾ ਕੇ ਆਪਾਂ ਕੋਸ਼ਿਸ਼ ਕਰਾਂਗੇ ਵੀ ਡਿਟੇਲ 'ਚ ਆਪਾਂ ਵੀਡੀਓ ਬਣਾਵਾਂਗੇ ਵੀ ਕੀ ਪਛਾਣ ਕਰ ਸਕਦੇ ਹਾਂ ਆਪਾਂ ਵੀ ਆਪਣੇ ਖੇਤ ਦੇ ਵਿੱਚ ਕਿਹੜੇ ਤੱਤ ਦੀ ਘਾਟ ਹੈ। ਬਾਕੀ ਹੋਰ ਵੀ ਜੇ ਕੋਈ ਭਰਾਵਾਂ ਦੇ ਸਵਾਲ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਪੁੱਛ ਸਕਦੇ ਹੋ। ਅੱਗੇ ਹੋਰ ਆਪਾਂ ਡਿਟੇਲ 'ਚ ਸਾਰੀਆਂ ਫਸਲਾਂ ਦੀਆਂ ਜਾਂ ਜੋ ਵੀ ਆਪਣਾ ਪ੍ਰੈਕਟਿਸ ਹੈ, ਆਪਾਂ ਨੂੰ ਜਿੰਨੀ ਕੁ ਜਾਣਕਾਰੀ ਹੈ, ਉਹ ਵੀਡੀਓ ਆਪਾਂ ਪਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ।